ਹੈਲੋ, ਹਾਂਜੀ, ਮੈਂ ਬਹੁਤ ਵਧੀਆ ਜੀ, ਤੁਸੀਂ ਦੱਸੋ? ਹਾਂਜੀ ਹਾਂਜੀ, ਮੈਂ ਖਾ ਲਈ ਰੋਟੀ, ਤੁਸੀਂ ਦੱਸੋ? ਹਾਂਜੀ, ਮੰਮੀ ਤਾਈ ਕੇ ਘਰੇ ਗਏ ਹੋਏ ਆ। ਨਹੀਂ ਜੀ, ਹਜੇ ਤਾਂ ਖਲਾਰਾ ਪਾਇਆ ਹੋਇਆ, ਕੰਮ ਕਰਨਾ, ਮੰਮੀ ਪਤਾ ਨਹੀਂ ਕੀ ਆ ਕੇ ਬੋਲਣਗੇ।
ਮੈਨੂੰ ਲੱਗਦਾ ਹਜੇ ਸਾਰਾ ਕੁਝ ਪਿਆ ਹੋਣਾ, ਬੱਬੂ ਨਾਲ ਗੱਲਾਂ ਮਾਰੀ ਜਾਂਦੀ ਫੋਨ ਤੇ। ਨਾ ਤਾਂ ਇਹ ਜਨਾਨੀਆਂ ਕਿਸੇ ਨੂੰ ਕੰਮ ਕਰਨ ਦਿੰਦੀਆਂ ਨੇ, ਅੱਜ ਕੱਲ੍ਹ ਦੀਆਂ ਬਹੂਆਂ ਪਤਾ ਨਹੀਂ ਕਿਹੋ ਜਿਹੀਆਂ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਹੁਣ ਘਰੇ ਪੂਰਾ ਖਲਾਰਾ ਪਿਆ ਹੁਣ, ਲੱਗੀ ਪਈ ਉਹਨੇ ਫੋਨ ਤੇ ਦੱਸਦਾ, ਹਾਂਜੀ ਮੈਂ ਰੋਟੀ ਨਹੀਂ ਖਾਧੀ, ਹਾਂਜੀ ਮੰਮੀ ਤਾਈ ਕੇ ਘਰੇ ਗਈ ਆ। ਓਹੋ, ਜਾਏ ਖਾਣੇ ਦੇ ਭਾਂਡੇ ਆ ਪਏ ਮਾਂਜਣ ਵਾਲੇ, ਕੱਪੜੇ ਆ ਪਏ ਆ, ਹਉ ਲੱਗੀ ਪਈ ਆ ਵੇਖਣ ਦੇ। ਨਹੀਂ ਮੈਂ ਮਰ ਜਾ, ਇਹਨੂੰ ਤਾਂ ਬੜਾ ਤੰਗ ਕੀਤਾ ਭੈਣੇ, ਕੀ ਕਰੀਏ, ਕੁਛ ਨਹੀਂ ਸਿਖਾ ਕੇ ਤੋਰਦੇ ਕੁੜੀਆਂ ਨੂੰ। ਆਹ ਦੱਸ, ਇਹਦਾ ਕਿਹੜਾ ਪਿਓ ਆ ਕੇ ਮਾਂਜੂ ਇੱਥੇ ਭਾਂਡੇ? ਮੈਂ ਕਿਹੜਾ ਨੌਕਰ ਰੱਖੀ ਇਹਨਾਂ ਦੀ ਇੱਥੇ। ਹਾਏ, ਸ਼ਰਮ ਨੀ ਆਉਂਦੀ? ਕੀ ਗੰਦ ਪਾਇਆ, ਕਿੰਨਾ ਖਲਾਰਾ ਦਾ ਸੋਫਿਆਂ ਤੇ ਸਾਰੇ ਬੈੱਡ ਬੁੱਡ ਤੇ ਉਵੇਂ ਸਾਰਾ ਕੁਝ ਪਿਆ। ਸੰਗ ਸੁੰਗ ਹੈ ਨੀ? ਤੇਰੇ ਪੇਕਿਆਂ ਨੇ ਕੁਛ ਸਿਖਾ ਕੇ ਨੀ ਤੈਨੂੰ ਤੋਰਿਆ? ਭਾਂਡੇ ਉਹ ਪਏ ਆ, ਕੱਪੜੇ ਉਹ ਪਏ ਹੈਗੇ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈਗੀ। ਅਸੀਂ ਕਿਹੜਾ ਵਿਆਹ ਨਹੀਂ ਕਰਾਇਆ? ਸਾਡੇ ਬੰਦੇ ਵੀ ਫੋਨ 'ਚ ਸੀਗਾ, ਕੱਲੀਆਂ ਰਹਿੰਦੀਆਂ ਹੁੰਦੀਆਂ ਸੀਗੀਆਂ। ਤੁਸੀਂ ਤਾਂ ਜਮਾਂ ਹੀ ਸ਼ਰਮ ਲਾ ਲਈ ਅੱਜ ਕੱਲ੍ਹ ਦੀ ਪੀੜ੍ਹੀ ਨੇ। ਕਿੱਥੋਂ ਇਹੋ ਜਿਹੀਆਂ ਬਹੂਆਂ ਲਿਆਂਦੀਆਂ ਨੇ ਅਸੀਂ, ਸਾਨੂੰ ਤਾਂ ਜਮਾਂ ਥੱਕੇ ਕੇ। ਖੜੀ ਹੋ, ਪਾਣੀ ਦਾ ਗਲਾਸ ਚੱਲ। ਸ਼ਰਮ ਨਹੀਂ ਹਯਾ ਨੀ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ।
ਲਓ ਮੰਮੀ ਜੀ ਪਾਣੀ।
ਨਾ ਪਾਣੀ ਤਾਂ ਠੀਕ ਆ, ਐਂ ਕਰ ਦਵਾ ਦਵਾ ਚਾਹ ਬਣਾ ਦੇ ਤੇ ਪੰਜ ਮਿੰਟ ਦੇ ਵਿੱਚ ਸਾਰਾ ਲੰਬੜ ਸੰਬੜ ਸਭ ਸਮੇਟ ਦੇ। ਤੂੰ ਸੁਧਰਿਆ, ਤੈਨੂੰ ਦੱਸਾਂ ਮੈਂ। ਤੇਰੀ ਮਾਂ ਨੇ ਕੁਛ ਨਹੀਂ ਸਿਖਾਇਆ ਤੈਨੂੰ?
ਠੀਕ ਹੈ ਮੰਮੀ।
ਕੁਛ ਨਹੀਂ ਸਮਝਾ ਕੇ ਤੋਰਿਆ? ਅਸੀਂ ਵੀ ਵਿਆਹ ਕਰਾਇਆ ਨਾ ਪੁੱਤੇ, ਸਾਰੀ ਉਮਰ ਅਸੀਂ ਕੱਲੀਆਂ ਨੇ ਕੱਢਤੀ। ਚੱਲ ਕੰਮ ਕਰ ਸਾਰਾ ਇਕੱਠੇ ਹੋ ਕੇ।
ਠੀਕ ਆ ਮੰਮੀ। ਲਓ ਮੰਮੀ ਜੀ ਚਾਹ।
ਫੜਾ ਨੀ ਰਚਾ ਆ, ਫੜ ਕਣਕ ਦੀ ਪਰਚੀ ਸਾਹਿਬ। ਸਵੇਰ ਦੀ ਨਿਕਲੀ ਆ ਕਿ ਤੇਰੀ ਤਾਈ ਫਲਾਤੋ Kirna ਮੈਨੂੰ ਕਹਿੰਦੀ ਆ ਤੇਰੀ ਪਰਚੀ ਕਟਾ ਦੂੰਗੀ, ਆਪ ਖਬਰ ਆ ਕਿੱਧਰ ਨਿਕਲ ਗਈ ਉਹ ਹੈ ਤੇ ਮੈਨੂੰ ਫਸਾ ਗਈ ਉੱਥੇ। ਸਾਰਾ ਪਿੰਡ ਗਾਲਿਆ ਇਕੱਠੇ ਕਰਨ ਦੀ ਮਾਰਨੇ ਵੀ ਕੋਈ ਜਣਾ ਮੇਰੇ ਨਾਲ ਚੱਲ ਵੜਾ। ਐਡੀ ਫਲਾਤੋ ਉਹ ਹੈਗੀ ਆ ਨਾ ਜਨਾਨੀ, ਐਡੀ ਖਰਾਬ। ਮੈਂ ਤਾਂ ਕਹਿੰਦੀ ਆ ਨਾ ਇਹਦੀ ਵੀ ਲੱਤਾਂ ਗਿੱਟੇ ਸੁੱਜਣ ਜਿਵੇਂ ਅੱਜ ਮੇਰੇ ਸੁੱਜੇ ਆ। ਚੱਲ ਕੱਪੜੇ ਲੀੜੇ ਚੱਕ। ਚੱਲ ਨੀ ਇੱਧਰ ਆ, ਲੱਤਾਂ ਘੁੱਟ, ਥੱਕ ਗਈ ਮੈਨੂੰ ਕਰਨਾ ਦਾ ਇਹਦਾ ਹੋ ਜਾ ਸੱਤਿਆਨਾਸ਼ ਇਹ ਜਨਾਨੀ ਦਾ, ਇੰਨਾ ਤੰਗ ਕੀਤਾ ਇਸ ਨੇ।
ਮੰਮੀ ਜੀ, ਪਹਿਲਾਂ ਮੈਂ ਕੱਪੜੇ ਤਾਂ ਰੱਖ ਦਾਂ।
ਦੀਆਂ ਮੇਰੇ ਮੂਹਰੇ ਤੇਰੀ ਵੀ ਜ਼ਬਾਨ Kirna ਵਾਂਗੂ ਹੋ ਗਈ। ਦਾਤੀ ਦੰਦੇ ਇੱਕ ਪਾਸੇ, Kirna ਦੇ ਦੋਨੇ ਪਾਸੇ ਦੰਦੇ ਨੇ। ਤੂੰ ਵੀ ਉਹਨਾਂ ਕੰਮਾਂ ਤੇ ਆ ਗਈ, ਉਹਦਾ ਹੀ ਬੰਦ ਕਰਦੀ ਸਾਡੇ ਘਰੇ ਆਉਣਾ ਜੋ ਚੁਗਲੀਆਂ ਲਾਉਂਦੀ ਆ। ਇੱਧਰ ਆ, ਚੱਲ ਘੁੱਟ ਲੱਤਾਂ ਬਾਹਰ। ਕੀ ਆਂਦੀ ਹੁੰਦੀ ਆ Kirna ਤਾਈ ਤੈਨੂੰ?
ਕੁਛ ਨੀ ਮੰਮੀ ਜੀ, ਉਹਨਾਂ ਨੇ ਤਾਂ ਕੀ ਕਹਿਣਾ।
ਕਹਿੰਦੀ ਤਾਂ ਹੋਊ ਕੁਛ ਜਿਹੜਾ ਤੂੰ ਆਖੇ ਨੀ ਲੱਗਦੀ ਮੇਰੇ। ਇਹ ਲੋਕਾਂ ਦੀਆਂ ਗੱਲਾਂ ਨਾ ਸੁਣਿਆ ਕਰ, ਤੈਨੂੰ ਦੱਸਾਂ ਮੈਂ, ਮੈਂ ਹੀ ਕੰਮ ਆਉਣਾ ਤੇਰੇ।
ਨਹੀਂ ਨਹੀਂ।
ਚੱਲ ਖੜੀ ਹੋ ਜਾ, ਕੰਮ ਕਰ ਲੈ, ਚੱਲ ਜਾ ਕੇ ਸੌਣੀ ਆ ਭੋਰਾ।
ਓਹੋ, ਮੇਰੇ ਤਾਂ ਯਾਦ ਆ ਗਿਆ ਸੱਚ, ਮੈਂ ਤਾਂ ਜਦੋਂ ਸੀ ਸੰਦੀਪ ਕੇ ਘਰੇ ਆਧਾਰ ਕਾਰਡ ਅਟੈਚ ਕਰਾਉਣਾ ਸੀਗਾ, ਮੈਂ ਤਾਂ ਬੈਂਕ ਨਾਲ ਅਟੈਚ ਨਹੀਂ। ਸੋਨੂ।
ਹਾਂਜੀ ਮੰਮੀ ਜੀ।
ਜਾਨੀ ਆਗਾ ਸੰਦੀਪ ਮਾਮਾ ਤੋਂ ਕਿਤੇ ਸੰਦੀਪ ਵੀ ਨਾ ਭੱਜ ਜੇ ਕਿਸੇ ਪਾਸੇ ਵਗ ਜੇ, ਉਹਦਾ ਕੀ ਪਤਾ, ਤਾਂ ਆਪ ਘਰੋਂ ਬਾਹਰ ਨਿਕਲੀ ਰਹਿੰਦੀ ਹੈਗੀ।
ਹੋ ਜਾਂਦੀ ਆ ਕੁੱਕੀ, ਤੇ ਅੱਜ ਇਹਦੀ ਨੂੰਹ ਨੂੰ ਮੈਂ ਪੜਾ ਕੇ ਆਉਂਗੀ ਤੋਤੇ ਵਾਂਗੂ ਜਮਾ। ਇਹਨਾਂ ਤੇ ਤਾਂ ਮੈਂ ਪਵਾੜੇ ਪਾ ਕੇ ਹਟੂੰਗੀ ਪੂਰੇ। ਮੈਨੂੰ ਵੀ ਫਲਾਤੋ Kirna ਕਹਿੰਦੇ ਆ, ਫਲਾਤੋ Kirna. ਮੈਨੂੰ ਵੇਖ ਲੈਣ ਦੇ, ਇਹ ਤੜਕੇ ਦੀ ਰੋਬ ਮਾਰੀ ਜਾਂਦੀ ਆ ਆਪਦੀ ਨੂੰਹ ਤੇ, ਹੋ ਜਾਂਦੀ ਆ ਜਾਵੇ, ਠੀਕ ਆ। ਤੇ ਮੈਂ ਅੱਜ ਇਹਨਾਂ ਤੇ ਸੀਖ ਇਹੋ ਜਿਹੀ ਘਸਾ ਕੇ ਲਾਉਣੀ ਆ, ਇਹੋ ਜਿਹੀ ਘਸਾ ਕੇ ਲਾਉਣੀ ਆ, ਮੈਂ ਕਹਿੰਦੀ ਫੱਟੇ ਚਕਾ ਦੇਣੇ ਆ। ਇੱਧਰਲੇ ਫੱਟੇ ਇੱਧਰ ਚਕਾ ਦੂੰਗੀ, ਇੱਧਰਲੇ ਫੱਟੇ ਇੱਧਰ ਚਕਾ ਦੂੰਗੀ। ਕੁੜੇ ਬਹੂ ਸੋਨੂ।
ਹਾਂਜੀ ਤਾਈ ਜੀ, ਆ ਜਾਓ।
ਕੁਰੇ ਆ ਘਰੇ ਹੀ ਆ ਪੁੱਤ?
ਹਾਂਜੀ ਹਾਂਜੀ ਤਾਈ ਜੀ, ਘਰੇ ਆ।
ਹੇ ਨਹੀਂ, ਮੈਂ ਤਾਂ ਤੇਰੇ ਹਬਾਬ ਨੇ, ਤੇਰੇ ਤਾਏ ਨੇ ਮੈਨੂੰ ਘੱਗਰਾ ਜਿਹਾ ਲੈ ਕੇ ਦਿੱਤਾ, ਸੋਹਣਾ ਲੱਗਦਾ ਪੁੱਤ?
ਹਾਂਜੀ ਹਾਂਜੀ ਤਾਈ, ਬਹੁਤ ਸੋਹਣੀ ਲੱਗਦੀ ਆ।
ਤੇ ਤੂੰ ਸਾਰਾ ਦਿਹਾੜੀ ਪੁੱਤ ਕੰਮ ਹੀ ਕਰਦੀ ਰਹਿੰਦੀ ਆ, ਕੰਮ ਹੀ ਕਰਦੀ ਰਹਿੰਦੀ, ਕਦੇ ਦੋ ਘੜੀਆਂ ਬਹਿ ਵੀ ਜਾਇਆ ਕਰ ਤਾਈ ਕੋਲੇ।
ਹੋਰ ਤਾਈ ਜੀ ਕੀ ਕਰਾਂ ਮੈਂ, ਇਹੀ ਕੰਮ ਆ ਮੇਰਾ।
ਚਲ ਆ ਜਾ, ਉੱਠ ਖੜੀ ਹੋ, ਤੂੰ ਆ ਮਾਰ ਤੂੰ ਇਹੋ ਜਿਹੀ ਉਹ ਤਾਂ ਤੂੰ ਕੁੱਕੀ ਦਾ ਨਾ ਡਰਿਆ ਕਰ, ਤੂੰ ਮੇਰਾ ਨਾਮ ਲੈ ਲਿਆ ਕਰ, Kiran bathinda ਮੇਰੀ ਤਾਈ, Kiran bathinda ਮੇਰੀ ਤਾਈ।
ਚਲੋ ਤਾਈ ਜੀ ਅੰਦਰ ਚਲੋ, ਮੈਂ ਆ ਕੇ। ਕੋਈ ਨੀ ਤਾਈ, ਚਲੋ ਮੈਂ ਪਾਣੀ ਲਿਆਉਂਦੀ ਤਾਈ ਤੁਹਾਡੇ ਵਾਸਤੇ।
ਨਾ ਐਵੇਂ ਨਾ ਡਰਿਆ ਕਰ, ਡਰਨਾ ਡਰਨ ਦੀ ਲੋੜ ਨਹੀਂ। ਮੈਨੂੰ ਕੰਧ ਤੋਂ ਨਾ ਇੱਕ ਵੂ! ਤਾਈ Kirna ਐ ਆਵਾਜ਼ ਮਾਰਦੀ ਤੇ ਕੁੱਕੀ ਕੁੱਕੀ ਦੇ ਤਾਂ ਮੈਂ ਫੱਟੇ ਇਹੋ ਜਿਹੇ ਚੱਕੂੰਗੀ। ਕੋਈ ਗੱਲ ਨਹੀਂ ਪੁੱਤ, ਜੇ ਮੈਂ ਰਿਸ਼ਤਾ ਕਰਾਉਣ ਜਾਂਦੀ ਨਾ ਤੇਰਾ, ਠੀਕ ਆ, ਤੇ ਕੁੱਕੀ ਨੂੰ ਤਾਂ ਮੈਂ ਐ ਚਕਾ ਦੂੰਗੀ ਫੱਟੇ, ਤੂੰ ਟੈਨਸ਼ਨ ਨਾ ਲਈ, ਠੀਕ ਆ?
ਕੋਈ ਤਾਈ ਜੀ, ਤੁਸੀਂ ਬੈਠੋ, ਆਪਾਂ ਬੈਠ ਕੇ ਗੱਲ ਕਰਦੇ ਆ।
ਹਾਂ, ਤੂੰ ਪੁੱਤ ਪਾਣੀ ਲਿਆ ਦੇ ਹੁਣ ਮੈਨੂੰ, ਤੇ ਮੈਂ ਥੱਕੀ ਪਈ ਆ। ਤੇ ਮੈਂ ਕਹਿੰਦੀ ਤੂੰ ਪਾਣੀ ਦੀ ਘੁੱਟ ਲਿਆ।
ਠੀਕ ਹੈ ਤਾਈ ਜੀ।
ਕੁੱਕੀ ਕੁੱਕੀ ਭੋਰਾ ਭਰ ਕੁੜੀ ਆ, ਜੇ ਮੈਂ ਰਿਸ਼ਤਾ ਕਰਾਤਾ ਮੈਂ ਕੋਈ ਗੁਨਾਹ ਕਰਤਾ? ਆ ਜਾਣ ਦੇ ਬੱਬੂ ਨੂੰ ਵੀ ਵਿਦੇਸ਼ ਗਏ ਨੂੰ, ਉਹਦੇ ਨਾਲ ਮੈਂ ਕਰੂੰਗੀ ਹੁਣ ਚਾਰ ਹੱਥ ਖੜੇ ਵੀ ਮੈਂ ਰਿਸ਼ਤਾ ਇਹਨਾਂ ਕੰਮਾਂ ਨੂੰ ਕਰਾਇਆ ਸੀ। ਕੁੜੀ ਮੇਰੀ ਭੋਰਾ ਸੁਕਾਤੀ ਵਿਚਾਰੀ ਜਵਾਕੜੀ, ਜੇ ਮੈਂ ਝੋਲੀ ਪਾ ਕੇ ਲਿਆਂਦੀ ਤਾਂ। ਕੁੜੇ ਤੈਨੂੰ ਖਾਣ ਖੂਣ ਨੂੰ ਦਿੰਦੇ ਆ ਕੁਛ?
ਠੀਕ ਹੀ ਆ ਬਸ ਤਾਈ ਜੀ।
ਪੁੱਤ ਕੇਲੇ ਕੂਲੇ ਸਿਓ ਸੂ ਖਾਇਆ ਕਰ। ਤੇ ਬੱਬੂ ਦਾ ਫੋਨ ਆਉਂਦਾ ਗਾ?
ਹਾਂਜੀ ਤਾਈ ਜੀ, ਆਉਂਦਾ ਗਾ।
ਤੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੈਨੂੰ ਡਰਨ ਦੀ ਲੋੜ ਨਹੀਂ ਕਿਸੇ ਤੋਂ ਵੀ, ਠੀਕ ਆ?
ਗੱਲ ਕਰਨ ਨਹੀਂ ਦਿੰਦੇ ਮੰਮੀ ਜੀ।
ਤੇ ਤੂੰ ਰੱਜ ਕੇ ਤਾਂ ਫੋਨ ਕਰਿਆ ਕਰ। ਭਾਂਡੇ ਜਦੋਂ ਤੈਨੂੰ ਕਹਿੰਦੀ ਹੁੰਦੀ ਆ ਨਾ ਕੁੱਕੀ, ਤੂੰ ਤੇ ਕਹਦਾ ਕਰ ਮੰਮੀ ਮੇਰਾ ਤਾਂ ਢਿੱਡ ਦੁਖਦਾ, ਠੀਕ ਆ?
ਮੰਮੀ ਬੋਲਣ ਨਹੀਂ ਦਿੰਦੀ।
ਬੋਲਣ ਨੂੰ ਕੀ ਯਾਰ, ਜੇ ਜਿੰਨਾ ਪੁੱਤ ਤੂੰ ਡਰੇਂਗੀ ਓਨਾ ਇਹ ਤੇਰੇ ਸਿਰ 'ਚ ਗਲਣਾ ਕਰਨਗੇ। ਮੈਂ ਤੈਨੂੰ ਦੱਸਾਂ, ਭਾਂਡੇ ਤੂੰ ਨਹੀਂ ਮਾਂਜਣੇ। ਜਦੋਂ ਬਾਹਰੋਂ ਆਉਂਦੀ ਆ ਜਾਂਦੀ ਫਿਰਦੀ ਜਾਣ ਕੇ ਕਹਿ ਦਿੰਦੀ, ਮੈਂ ਵੀ ਅੱਜ ਦੀ ਪਰਚੀ ਨਹੀਂ ਕਟਾਈ ਡੀਪੂ ਤੇ। ਮੈਂ ਉਹਨੂੰ ਪਹਿਲਾਂ ਤਾਂ ਫੋਨ ਕਰਤਾ, ਆ ਜਾ, ਮੈਂ ਕਿਹਾ ਤੇਰੀ ਪਰਚੀ ਪਹਿਲਾਂ ਮੈਂ ਕਟਾਊਂ। ਜਦੋਂ ਤੂੰ ਮੈਨੂੰ, ਮੈਂ ਰਿਸ਼ਤਾ ਕਰਾਇਆ ਤੇਰੇ ਮੁੰਡੇ ਨੂੰ ਬੱਬੂ ਨੂੰ ਹੈ, ਤੇ ਜਦੋਂ ਤੂੰ ਉਹ ਰਿਸ਼ਤੇ ਵਾਲੀ ਮੇਰੀ ਕੁੜੀ ਲਿਆਂਦੀ ਨਾ, ਤੂੰ ਪਸੰਦ ਕਰਦੀ ਜਵਾਕੜੀ, ਮੈਂ ਉਹਦੀਆਂ ਹੈਲਪਾਂ ਕਿਉਂ ਕਰਾਂ? ਮੈਂ ਤਾਂ ਕੱਲੀ ਪਰਚੀ ਕਟਾ ਕੇ ਵੀ ਭੌਂਕਦੀ ਫਿਰਦੀ ਰਹੀ ਉੱਥੇ ਲੈਣ 'ਚ, ਆਡੀ ਲੰਮੀ ਲਾਈਨ ਸੀਗੀ, ਖੜੀ ਰਹੀ ਉੱਥੇ ਭੌਂਕਦੀ। ਮੈਂ ਕਿਹਾ ਖੜੀ ਰਹਿ। ਮੈਂ ਤਾਂ ਘਰੇ ਟਾਈਮ ਨਾਲ ਗਈ, ਚਾਹ ਪਾਣੀ ਪੀਤਾ। ਤੇਰੇ ਤਾਏ ਨੂੰ ਕਿਹਾ ਬਣਾ ਦੇ ਵੇ ਕੁੱਟਰ ਦੇ ਪੋਚੇ ਵਰਗੀ। ਮੈਂ ਕਿਹਾ ਮੈਨੂੰ ਚਾਹ ਪਹਿਲੀ ਘੋਟੀ, ਮੈਂ ਕਿਹਾ ਮੇਰੇ ਗਿੱਟੇ 'ਚ ਜਾ ਵੱਜੇ, ਤੇ ਤੇਰੇ ਤਾਏ ਨੇ ਤਾਂ ਮੈਨੂੰ ਪੂਰੀ ਕਰੜੀ ਚਾਹ ਪਿਆ ਕੇ ਤੇ ਤੋਰਤਾ। ਤੇ ਮੇਰੇ ਬਣਿਆ ਸੀ ਗੋਲਾ ਢਿੱਡ ਦੇ ਵਿੱਚ, ਬਾਹਲਾ ਵੱਡਾ ਚੁਗਲੀਆਂ ਦਾ ਗੋਲਾ।
ਹਾਂਜੀ।
ਮੈਂ ਕਿਹਾ ਭੈਣੇ, ਮੈਂ ਤਾਂ ਬੱਬੂ ਦੀ ਬਹੂ ਕੋਲੇ ਕੱਢ ਕੇ ਆਵਾਂ, ਹੋਰ ਤਾਂ ਮੇਰੀ ਤੈਨੂੰ ਪਤਾ ਤਾਂ ਹੈ ਪਿੰਡ 'ਚ ਕੋਈ ਸੁਣਦਾ ਹੀ ਨਹੀਂ ਮੇਰੀ ਚੁਗਲੀ।
ਚਲੋ ਕੋਈ ਤਾਈ।
ਹੋਰ ਸੁਣਾ, ਹੋਰ ਪੁੱਤ ਤੂੰ ਸੁਣਾ ਪੇਕਿਆਂ ਦੀ।
ਹੋਰ ਤਾਂ ਠੀਕ ਆ ਤਾਈ ਜੀ। ਪੇਕਿਆਂ ਨਾਲ ਕਿਹੜਾ ਗੱਲ ਹੁੰਦੀ ਆ?
ਆ ਗਲਾਸ ਕਰਨ ਨਹੀਂ ਦਿੰਦੀ।
ਨਾ ਮੰਮੀ ਤਾਂ ਉਹਦੇ ਨਾਲ ਹੀ ਗੱਲ ਕਰਨ ਤੇ ਉਹਦੇ ਨਾਲ ਕਿੱਥੇ ਕਰਨ ਦਊਗੀ।
ਚੱਲ ਨੀ, ਮੈਂ ਤਾਂ ਪੁੱਤ ਤੇਰਾ ਪਾਪ ਹੀ ਲੈ ਲਿਆ ਸੱਚੀ। ਮੈਂ ਤਾਂ ਕਹਿੰਦੀ ਤਲਾਕ ਦੇ ਦੇ, ਤਲਾਕ ਦੇ ਦੇ, ਤਲਾਕ ਦੇ ਦੇ।
ਹੋਰ ਤਾਈ ਕਿੱਥੇ ਲਿਆ ਕੇ ਫਸਾਤਾ ਨੇ।
ਹੁਣ ਜਿੱਦਾਂ ਗਈ ਨਾ ਵੀਰ ਜੀ
ਨਾ ਨਾ ਤਾਈ, ਮੈਂ ਤਲਾਕ ਨਹੀਂ ਦੇਣਾ।
ਮਾਰ ਮਾਰ।
ਕੀ ਪਤਾ ਹੁਣ ਪਈ ਹੋਵੇ, ਜਾ ਕੇ ਪਈ ਹੋਊਗੀ, ਦੇਖਦੀ ਆ। ਸਿਰ ਦੁਖਣ ਲੱਗ ਗਿਆ Kirna ਨੇ ਬੜੀ ਭਕਾਈ ਕਰਾਈ। ਇਹਦੇ ਤਾਂ ਸੰਦੀਪ ਚੰਗੀ ਆ, ਇੱਕ ਬੋਲ ਚ ਵਿਚਾਰੀ ਮੇਰੇ ਨਾਲ ਜਾ ਤਾਂ ਬੜੀ ਉੱਠ ਕੇ ਤਾਂ ਜਾ ਬੜੀ ਮੇਰੇ ਨਾਲ। ਇਹ Kirna ਤਾਂ ਫਲਾਤੋ ਹੈਗੀ, ਬਹੁਤ ਖਰਾਬ ਜਨਾਨੀ ਹੈ ਤਾਂ Kirna ਤਾਂ। ਹਾਂ, ਇਹ ਤਾਂ ਆ ਬੈਠੀ ਹੈਗੀ। ਨਹੀਂ Kirna, ਤੂੰ ਚੰਗੀ ਕੀਤੀ ਮੇਰੇ ਨਾਲ ਲੜ ਕੇ।
ਨੀ ਕਾਹਨੂੰ ਭੈਣੇ, ਉਹ ਫੋਨ ਆ ਗਿਆ।
ਹਾਂ, ਮੈਂ ਪਰਚੀ ਲੈ ਕੇ ਗਈ ਤੇ ਤੂੰ ਮੁੜ ਕੇ ਉਹ ਕਿਤੇ ਚਾਹ ਚੁ ਪਿਆਈ ਤੇ ਤਾਈ ਨੂੰ ਕਿ ਨਹੀਂ?
ਹਾਂਜੀ ਤਾਈ, ਮੰਮੀ ਪਿਆ ਤਾ।
ਚੱਲ ਮੈਨੂੰ ਪਾਣੀ ਦੀ ਘੁੱਟ ਦੇ ਹੋਰ।
ਨੀ ਚਾਹ ਤਾਂ ਪੀ ਲਈ ਭੈਣੇ, ਚਾਹ ਤੇਰੇ ਤਾਂ ਨਹੁੰ ਬਾਹਲੀ ਚੰਗੀ ਆ ਵਿਚਾਰੀ।
ਨਹੀਂ, ਕਿਹੜੀਆਂ ਚੰਗੀਆਂ ਚੰਗੀਆਂ ਨੋਹਾਂ।
ਨੀ ਨੀ ਗੱਲ ਸੁਣੀ, ਉਹ ਤਾਂ ਤੈਨੂੰ ਮੈਂ ਦੱਸਣ ਹੀ ਲੱਗੀ ਸੀ। ਨੀ ਹੈਗਾ ਇਹ ਹੁਣ ਇਹ ਤਾਂ ਮੇਰੇ ਕੋਲੇ ਭੈਣੇ, ਮੈਂ ਤਾਂ ਤੁਹਾਡੇ ਘਰੇ ਦੋ ਘੰਟੇ ਹੋ ਗਏ ਆਈ ਨੂੰ।
ਕੀ ਆਂਦੀ ਸੀ ਮੇਰੀ? ਆ
ਤੇਰੀਆਂ ਨੇ ਚੁਗਲੀਆਂ ਕੀਤੀਆਂ, ਚੁਗਲੀਆਂ ਕੀਤੀਆਂ। ਮੈਂ ਕਹਿੰਦੀ ਇਹਨਾਂ ਇਹੋ ਜੀ ਕੁੜੀ, ਮੈਂ ਕਹਿੰਦੀ ਮੈਂ ਪਹਿਲੀ ਵਾਰ ਕਿਤੇ ਅਨੂ ਤਾਂ ਗਾਲਾਂ ਵੀ ਕੱਢਦੀ ਐ।
ਆ ਤਾਂ ਹੀ ਨੀ ਕੰਮ ਕਰਦੇ ਨੂੰ। ਮੈਂ ਅੱਜ ਪੁੱਛਦੀ ਆ ਇਹਨੂੰ, ਹੋਰ ਕੀ ਕਰਦੀ ਫਿਰਦੀ ਐ ਇਹਨੂੰ ਮੈਂ ਪੁੱਛਦੀ ਆ।
ਹਾਂ ਭੈਣੇ, ਮੇਰੇ ਕੋਲ ਤਾਂ ਤੇਰੀਆਂ ਇੰਨੀਆਂ ਚੁਗਲੀਆਂ ਕੀਤੀਆਂ।
ਤੇ ਤੂੰ ਤਾਂ ਮੈਨੂੰ ਟਕਰਾਈ ਇਹੋ ਜਿਹੀ, ਮੈਂ ਕੀ ਕਰਾਂ ਦੱਸ? ਤੂੰ ਸਾਡਾ ਸਿਆਪਾ ਪਾਤਾ ਗੱਲ ਸਾਡੇ ਤੂੰ।
ਨਹੀਂ ਮੈਂ ਫਿਰ ਫਿਰ ਕਿ ਨਹੀਂ ਭੈਣੇ, ਕਿਹੜਾ ਮੱਥੇ ਤੇ ਲਿਖਿਆ ਸੀ?
ਆ ਮੇਰਾ ਬੱਬੂ ਦਾ ਭੋਲਾ ਸੀ ਭੈਣੇ, ਵਿਦੇਸ਼ਾਂ ਵਿੱਚ ਰੁਲਿਆ ਫਿਰਦਾ, ਇੱਥੇ ਨਾ ਤੇ ਕੰਮ ਕਰਦੀ ਆ, ਚੁਗਲੀਆਂ ਦੀ ਪੰਡ, ਸਾਰਾ ਦਿਨ ਕੰਮ ਆਈ ਖਿੱਲਰ ਰਹਿੰਦਾ ਸਾਰਾ ਦਿਨ।
ਤੇ ਹੁਣ ਵੀ ਮੈਨੂੰ ਕਹਿੰਦੀ ਕਿ ਮੈਨੂੰ ਚਾਹ ਪਿਆਈ, ਤੇ ਤੈਨੂੰ ਤਾਂ ਕਹਿਤਾ ਚਾਹ ਪਿਆਤੀ, ਮੈਨੂੰ ਤਾਂ ਨਹੀਂ ਕੁਛ, ਮੈਂ ਤਾਂ ਪਾਣੀ ਨਹੀਂ ਪੁੱਛਿਆ।
ਹੈਂ?
ਪਾਣੀ ਤਾਂ ਤਾਂ ਮੈਂ ਮੰਗ ਕੇ ਲੈਤਾ ਨਹੀਂ, ਉਹ ਤਾਂ ਇਹੋ ਜਿਹੀ ਹੂੰ।
ਸੁੱਖ ਨਾਲ ਸਾਡੇ ਘਰੇ ਕਿਹੜਾ ਗਾ ਸੋਨੂ।
ਹਾਂਜੀ ਮੰਮੀ ਜੀ।
ਚਾਹ ਨਹੀਂ ਪਿਆਈ ਤੇਰੀ ਤਾਈ ਨੂੰ?
ਮੰਮੀ ਜੀ ਪਿਆਈ ਆ, ਐਵੇਂ ਬੋਲੀ ਜਾਂਦੀ ਆ ਤਾਈ।
ਉਹ ਤਾਂ ਕਹਿੰਦੀ ਪਿਆਈ ਆ, ਨੀ ਤੂੰ ਝੂਠ ਮਾਰੀ ਜਾਂਦੀ ਹੈਗੀ।
ਆ ਲੈ ਮੰਮੀ ਜੀ ਪਾਣੀ।
ਲੈ ਮੈਂ ਸਿਆਣੀ ਬਿਆਣੀ ਝੂਠ ਬੋਲੂੰਗੀ? ਕਿਉਂ ਨਹੀਂ ਕੁੜਦੀ?
ਚਾਹ ਪਿਆਈ ਸੀ ਤੇ ਤਾਈ ਨੂੰ?
ਮੈਨੂੰ ਕਦੋਂ ਚਾਹ ਪਿਆਈ ਆ ਤੂੰ?
ਮੰਮੀ ਜੀ, ਤਾਈ ਨੂੰ ਚਾਹ ਪਿਆਈ ਆ, ਇਹ ਵੀ ਆਪਣਾ ਘਰ ਪੱਟਦੇ ਆ, ਸਾਰਾ ਕੁਝ ਕੀਤਾ ਹੈ, ਆਪ ਹੀ ਬੋਲਦੇ ਆ ਇਹਦਾ ਕੁਝ।
ਹਟ ਜਾ ਕੇ।
ਭੱਜ ਲੜ ਕੇ ਭੱਜ ਲੈ, ਭੱਜ ਲੜ Kirna, ਭੱਜ ਲੈ, ਭੱਜ ਲੜ Kirna.
ਜਾ
ਮੈਂ ਤਾਂ ਲਾਤੀ ਅੱਗ, ਮੈਂ ਤਾਂ ਲਾਤੀ ਅੱਗ।
ਸਾਡਾ ਘਰ ਪੱਟਤਾ, ਤੈਨੂੰ ਮੈਂ ਦੱਸਾਂ, ਸਾਡਾ ਘਰ ਪੱਟਤਾ ਤੂੰ, ਤੇਰਾ ਕੰਮ ਖਤਮ।
ਮੰਮੀ, ਤਾਈ ਦਾ ਕੰਮ ਖਤਮ ਹੀ ਕਰ ਦੇ।
ਤੇਰਾ ਤੇਰਾ ਸਾਡਾ ਘਰ ਪੱਟਤਾ ਤੂੰ, ਨਹੀਂ ਸਾਡਾ ਘਰ।
ਹੈਲੋ, ਸਤਿ ਸ਼੍ਰੀ ਅਕਾਲ ਫਰੈਂਡ, ਮੈਂ ਤੁਹਾਡੀ ਆਪਣੀ Kirna bathinda ਜੀ, ਤੇ ਅਸੀਂ ਤੁਹਾਡੇ ਵਾਸਤੇ ਨਾ ਇੱਕ ਛੋਟੀ ਜਿਹੀ ਕਲਿੱਪ ਤਿਆਰ ਕੀਤੀ ਸੀਗੀ, ਅਸੀਂ ਆਪ ਹੀ ਕੀਤੀ ਸੀਗੀ। ਤੇ ਸਾਡੀ ਜੇ ਉਹ ਫਿਲਮ ਤੁਹਾਨੂੰ ਵਧੀਆ ਸੋਹਣੀ ਲੱਗੀ, Comedy ਕੀਤੀ ਹੈ ਜੀ ਉਹਦੇ ਵਿੱਚ, ਸਾਡੀ Comedy ਬਹੁਤ ਘੈਂਟ ਆ। ਜੇ ਤੁਹਾਨੂੰ ਸੋਹਣੀ ਲੱਗੀ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜੇ ਕੋਈ ਉਹਦੇ ਵਿੱਚ ਗਲਤੀ ਫਲਤੀ ਹੋਈ ਤਾਂ ਸਾਨੂੰ ਦੱਸਿਓ ਤੁਸੀਂ ਕਮੈਂਟਾਂ ਦੇ ਵਿੱਚ, ਅਸੀਂ ਅੱਗੇ ਤੋਂ ਉਹ ਕੰਮ ਸਹੀ ਕਰਾਂਗੇ ਜੀ। ਤੇ ਆਹ ਕੁੜੀ ਨੇ ਰੋਲ ਬਹੁਤ ਘੈਂਟ ਕੀਤਾ, ਸਾਡੀ ਕੁੱਕੀ ਭੈਣ ਕਮੇਟੀਆਂ ਵਾਲੀ ਜੀ। ਤੇ ਆਹ ਭੈਣ ਦਾ ਘਰ ਸੀਗਾ ਜੀ ਅਹ ਗੁਰੂ ਕਿਹੜੇ ਕੋਠੇ
ਜਸਵੀਰ ਕੌਰ,
ਜਸਵੀਰ ਕੌਰ, ਕੋਠੇ ਅਮਰਪੁਰਾ।
ਅਹ ਕੋਠੇ ਅਮਰਪੁਰਾ।
ਕੋਠੇ ਅਮਰਪੁਰਾ ਦੀ ਸ਼ੂਟਿੰਗ ਕੀਤੀ ਆ।
ਜਸਵੀਰ ਕੌਰ ਭੈਣ ਨੇ ਸਾਨੂੰ ਬਹੁਤ ਰਿਸਪੈਕਟ ਦਿੱਤੀ ਘਰੇ, ਇਹਨਾਂ ਦੇ ਘਰੇ ਸ਼ੂਟ ਹੋਈ ਹੈ ਸਾਰੀ, ਤੇ ਬਹੁਤ ਵਧੀਆ ਲੱਗਾ ਜੀ। ਬੋਲੋ ਜੀ।
ਲਾਈਕ, ਕਮੈਂਟ, ਸ਼ੇਅਰ ਕਰਿਓ ਇਹ ਵੀਡੀਓ ਨੂੰ ਤੇ ਔਰ ਬੇਟੀ ਦੇ ਚੈਨਲ ਨੂੰ ਵੀ ਕਰਿਓ।
ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬਰ ਕਰੋ। Thank you.